PTC News ਨੇ ਹੜ੍ਹਾਂ ਤੇ ਲਗਾਤਾਰ ਕਵਰੇਜ ਕੀਤੀ ਹੈ, ਇੱਕ ਇੱਕ ਤਸਵੀਰ ਤੁਹਾਡੇ ਨਾਲ ਸਾਂਝੀ ਕੀਤੀ ਹੈ। SultanpurLodhi ਦੇ ਮੰਡ ਖੇਤਰ ਦੇ ਵਿੱਚ ਹੜ੍ਹ ਦੇ ਵਿੱਚ ਘਿਰੇ ਕਿਸਾਨਾਂ ਦੇ ਕੋਲ PTC News ਦੀ ਟੀਮ ਪਹੁੰਚੀ ਹੈ। ਕਿਸਾਨ ਬਾਬਾ ਜਰਨੈਲ ਸਿੰਘ ਦੀ ਫਾਇਰ ਬੋਟ ਹੜ੍ਹ ਪੀੜਤਾਂ ਦੇ ਲਈ ਉਮੀਦ ਦੀ ਕਿਰਨ ਬਣੀ ਹੈ। PTC News ਦੇ ਕੈਮਰੇ ਤੇ ਕਿਸਾਨਾਂ ਦੀਆਂ ਬਰਬਾਦੀ ਦੀਆਂ ਤਸਵੀਰਾਂ ਕੈਦ ਵੀ ਹੋਈਆਂ ਨੇ। ਕਿਸਾਨਾਂ ਨੇ ਹੜ੍ਹ ਦੇ ਪਾਣੀ 'ਚ ਟਰੈਕਟਰ ਰੁੜਨ ਤੋਂ ਬਚਾਉਣ ਦੇ ਲਈ ਸੰਗਲਾਂ ਦੇ ਨਾਲ ਟਰੈਕਟਰ ਨੂੰ ਬੰਨ੍ਹ ਦਿੱਤਾ ਹੈ। ਪੀੜਤ ਕਿਸਾਨਾਂ ਦੇ ਵਿੱਚ ਸਰਕਾਰਾਂ ਤੇ ਪ੍ਰਸ਼ਾਸਨ ਦੀ ਕਾਰਗੁਜ਼ਾਰੀ ਨੂੰ ਲੈ ਕੇ ਰੋਸ ਵੀ ਹੈ। ਕਿਸਾਨ ਕਹਿ ਰਹੇ ਨੇ ਕਿ ਸਾਡੇ ਤੱਕ ਪ੍ਰਸ਼ਾਸਨ ਦੀ ਮਦਦ ਨਹੀਂ ਪਹੁੰਚੀ। ਵੀਹ ਦਿਨਾਂ ਤੋਂ ਪਾਣੀ ਦੀ ਮਾਰ ਸਹਿ ਰਹੇ ਨੇ ਇੱਥੇ ਦੇ ਲੋਕ, ਪਰ ਕਿਸੇ ਨੇ ਉਹਨਾਂ ਦੀ ਸਾਰ ਨਹੀਂ ਲਈ।
SultanpurLodhi ਦੇ ਮੰਡ ਖੇਤਰ ਦੇ ਵਿੱਚ ਖੜੇ ਆ। ਇਸ ਟਾਈਮ ਰਾਤ ਦੇ ਦੇ ਗਿਆਰਾਂ ਤੋਂ ਬਾਰਾਂ ਬਾਰਾਂ ਦੇ ਕਰੀਬ ਹੋ ਚੱਲਿਆ ਟਾਈਮ, ਔਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਇਸ ਟਾਈਮ ਜਿਹੜੀ ਇੱਥੇ ਮਿਲਟਰੀ ਵੀ ਜਾ ਚੁੱਕੀ ਆ ਔਰ ਐਸਡੀਐਫ ਦੀਆਂ ਟੀਮਾਂ ਵੀ ਜਾ ਚੁੱਕੀਆਂ। ਜਿੱਥੇ ਸਰਕਾਰੀ ਤੰਤਰ ਖਤਮ ਹੋ ਜਾਂਦਾ ਤੇ ਉੱਥੇ ਇੱਕ ਸਰ ਜਰਨੈਲ ਸਿੰਘ ਬਾਬਾ ਜੀ ਦੇਖੋ ਰਾਤ ਨੂੰ ਵੀ ਅਗਨ ਬੋਰਡ ਦੇ ਵਿੱਚ ਇਸ ਟਾਈਮ ਲੋਕਾਂ ਦੀ ਸੇਵਾ ਦੇ ਵਿੱਚ ਜੁਟੇ ਹੋਏ ਨੇ। ਜਿੱਥੇ ਕਿ ਰਾਤ ਨੂੰ ਕਿਸੇ ਨੂੰ ਐਮਰਜੈਂਸੀ ਪੈ ਜਾਵੇ, ਪ੍ਰਸ਼ਾਸਨ ਨੇ ਨੰਬਰ ਜ਼ਰੂਰ ਦਿੱਤੇ ਹੋਏ ਆ ਕਿ ਹਾਂ ਵੀ ਰਾਤ ਨੂੰ ਐਮਰਜੈਂਸੀ ਪੈ ਜਾਵੇ ਕਿ ਉਹਨਾਂ ਤੇ ਤੁਸੀਂ ਕੰਟੈਕਟ ਕਰੋ, ਤੁਹਾਨੂੰ ਲੈ ਕੇ ਜਾਓਗੇ, ਪਰ ਰਾਤ ਨੂੰ ਬੇੜੀ ਚਲਾਉਣੀ, ਅਗਨ ਬੋਟ ਚਲਾਉਣਾ ਬਹੁਤ ਹੀ ਮੁਸ਼ਕਲ ਹੁੰਦਾ ਹੈ। ਇੱਕ ਤੁਹਾਨੂੰ ਸੇਵਾਦਾਰ ਦੇ ਨਾਲ ਮਿਲਾਉਂਦੇ ਆ ਕਿ ਜਿਹੜਾ ਰਾਤ ਦਿਨ ਇੱਕ ਕਰ ਦਿੱਤੀ ਆ ਕਿ ਜਿੱਥੇ ਸਰਕਾਰਾਂ ਦੇ ਤੰਤਰ ਖਤਮ ਹੋ ਜਾਂਦੇ ਨੇ, ਉੱਥੇ ਇਹ ਸੇਵਾਦਾਰ ਜਿਹੜਾ ਰਾਤ ਨੂੰ ਵੀ ਕੋਈ ਬਿਮਾਰ ਹੋ ਜਾਵੇ ਜਾਂ ਪਸ਼ੂ ਕੋਈ ਜਾਂ ਕਿਸੇ ਤਰ੍ਹਾਂ ਦੀ ਕਿਸੇ ਤਰ੍ਹਾਂ ਦੀ ਪ੍ਰੋਬਲਮ ਹੈ, ਕਿਉਂਕਿ ਕਾਫੀ ਲੋਕ ਜਿਹੜੇ ਇੱਥੇ ਖੜੇ ਨੇ। ਹੁਣ ਅਸੀਂ ਗੱਲਬਾਤ ਕਰਦੇ ਆ ਬਾਬਾ ਜੀ ਦੇ ਨਾਲ ਵੀ ਕਿ ਹਾਂਜੀ ਬਾਬਾ ਜੀ, ਕਿੱਥੋਂ ਆਏ ਜੀ?
ਬਾਊਪੁਰ ਤੋਂ ਜੀ।
ਬਾਬੂਪੁਰ ਤੋਂ ਆਏ, ਠੀਕ ਹੈ।
ਹਾਂਜੀ।
ਕੀ ਕੀ ਕਰਨ ਗਏ ਸੀ ਇਸ ਵੇਲੇ? ਰਾਤ ਦੇ ਬਾਰਾਂ ਦੇ ਵੱਜ ਚੱਲੇ ਆ।
ਮੈਂ ਜੀ ਵੀ ਚਾਹ ਲੈ ਕੇ ਆਇਆ ਸੀ, ਮੈਂ ਸੇਵਾ ਤੇ ਲੈ ਆਏ ਉਹਨੇ ਕੋਈ ਨਾ ਕੋਈ ਚਾਹ ਪਾਣੀ ਲੈ ਚੱਲੀ ਉਹਨਾਂ ਦੇ ਘਰੋਂ ਘਰੋਂ ਲੈ ਕੇ ਜੀ।
ਨਹੀਂ, ਘਰੋਂ ਲੈ ਕੇ ਆਏ ਆਪਣੇ? ਅੱਛਾ, ਤੁਹਾਡਾ ਪਿੰਡ ਇੱਥੇ ਹੀ ਆ ਤੇ ਤੁਸੀਂ ਇਕੱਲੇ ਹੀ ਹੋ, ਕੋਈ ਨਾਲ ਨਹੀਂ ਤੁਹਾਡੇ, ਕੋਈ ਸਰਕਾਰੀ ਨਹੀਂ, ਕੋਈ ਐਨਡੀਆਰਐਫ ਦੀ ਟੀਮ ਨਹੀਂ, ਕੋਈ ਆਰਮੀ ਨਹੀਂ, ਕੁਝ ਵੀ।
ਇਹ ਪਿੰਡ ਇੱਥੇ ਜੀ। ਲੋ ਲੋੜ ਹੀ ਨਹੀਂ।
ਇਕੱਲੇ ਨੂੰ ਡਰ ਡਰ ਨਹੀਂ ਲੱਗਦਾ ਕਿ ਇਦਾਂ?
ਨਹੀਂ ਨਹੀਂ ਜੀ, ਸਾਨੂੰ ਕਿਸੇ ਚੀਜ਼ ਦਾ ਨਹੀਂ।
ਨਹੀਂ, ਇਹ ਕੰਮ ਤੇ ਸਰਕਾਰਾਂ ਦੇ ਹੁੰਦੇ ਆ, ਤੇ ਮਤਲਬ ਤੁਸੀਂ ਰਾਤ ਦੇ ਆਪ ਹੀ ਲੱਗੇ ਰਹਿੰਦੇ। ਸਾਨੂੰ ਪਤਾ ਲੱਗਾ ਕਿ ਇੱਥੇ ਅਗਨ ਬੋਰਡ ਦੇ ਵਿੱਚ ਹੀ ਸੌਂ ਜਾਂਦੇ ਤੁਸੀਂ।
ਹਾਂਜੀ ਹਾਂਜੀ, ਇੱਥੇ ਸਾਡੇ ਜੀ। ਹੁਣ ਸਾ ਤੰਬੂ ਸਾਡਾ ਲੱਗ ਗਿਆ ਇਹਦੇ ਵਿੱਚ।
ਕਿੰਨੇ ਕੁ ਲੋਕ ਵਿੱਚ ਫਸੇ ਹੋਏ ਨੇ ਜੀ?
ਇਹਦੇ ਵਿੱਚ ਹੀ ਲਗਭਗ ਬਹੁਤ ਢਾਈ ਤਿੰਨ ਸੌ ਵੀ ਅਜੇ ਵੀ ਕਿੰਨਾ ਵੀ ਦੋ ਦੋ ਜੀ ਵਿੱਚ ਆ, ਤੇ ਬੱਚੇ ਪਰਿਵਾਰ ਜਿਹੜੇ ਹੈਗੇ ਆ ਉਹ ਬਾਹਰ ਆ ਚੁੱਕੇ ਆ। ਅਜੇ ਮਾਲ ਡੰਗਰ ਵੀ ਕੋਈ ਡੇਢ ਸੌ ਘਰ ਦਾ ਵਿੱਚ ਹੀ ਆ,
ਆਜੋ ਆਜੋ ਨਾਲ ਹੀ ਨਾਲ। ਅੱਛਾ ਜੀ,
ਤੇ ਬਾਕੀ ਕੋਈ ਸੌ ਕੁ ਘਰਾਂ ਦਾ ਮਾਲ ਡੰਗਰ ਬਾਹਰ ਆ ਗਿਆ ਜੀ।
ਹੁਣ ਤੁਸੀਂ ਕਿਸੇ ਨੂੰ ਮਿਲ ਕੇ ਆਏ?
ਹਾਂਜੀ, ਹੁਣ ਅਸੀਂ ਇੱਕ ਬੰਦਾ ਸੀ, ਉਹਨੂੰ ਕੋਈ ਕੋਈ ਲੋੜ ਪੈਂਦੀ ਦਵਾਈ ਦੀ, ਡਾਕਟਰ ਵੀ ਮੰਡ 'ਚ ਹੈਗਾ ਬਾਈ, ਉਹਨੂੰ ਵੀ ਲਾਈਦਾ ਬਹਾ ਕੇ ਜਦੋਂ ਮਰਜ਼ੀ।
ਹਾਂ, ਨਹੀਂ ਉਹ ਡਾਕਟਰ ਜਾਂ ਜਿਹੜੇ ਸਰਕਾਰ ਨੇ ਦਿੱਤੇ ਉਹ?
ਨਹੀਂ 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 ਜੀ, ਉਹ ਪ੍ਰਾਈਵੇਟ ਹੀ ਸਾਡਾ ਡਾਕਟਰ।
ਹਾਂਜੀ, ਪ੍ਰਾਈਵੇਟ ਡਾਕਟਰ ਆ।
ਪ੍ਰਾਈਵੇਟ ਡਾਕਟਰ ਆ।
ਸਰਕਾਰੀ ਨੂੰ ਕਿਉਂ ਨਹੀਂ ਲੈ ਕੇ ਜਾਂਦੇ? ਸਰਕਾਰੀ ਕੈਂਪ ਲੱਗਾ ਹੋਇਆ।
ਸਰਕ ਨਹੀਂ, ਸਰਕਾਰੀ ਕੰਪਨੀ ਸਰਕਾਰੀ ਇੱਦਾਂ ਨਹੀਂ ਰਾਤ ਨੂੰ ਉਹਦੇ ਉਹਨਾਂ ਦਸ ਗਿਆਰਾਂ ਵਜੇ ਆਉਣਾ ਤੇ ਚਾਰ ਵਜੇ, ਸਾਢੇ ਚਾਰ ਵਜੇ ਤੱਕ।
ਮੈਂ ਕੈਮਰਾਮੈਨ ਨੂੰ ਕਹੂੰਗਾ ਜੇਕਰ ਪਾਣੀ ਦਿਖਾ ਸਕੇ ਤੇ ਜ਼ਰੂਰ ਪਾਣੀ ਥੋੜ੍ਹਾ ਜਿਹਾ ਦਿਖਾ ਦੇਣੇ। ਪਾਣੀ ਜਿਹੜਾ ਰਾ- ਸ਼ਾਮ ਦੇ ਪੰਜ ਵਜੇ ਤੋਂ ਲੈ ਕੇ ਬਾਰਾਂ ਵਜੇ ਤੱਕ ਇਹ ਪੰਜ ਇੰਚੀ ਜਿਹੜਾ ਵੱਧ ਗਿਆ, ਤੇ ਸਵੇਰ ਤੋਂ ਦੋ ਫੁੱਟ ਦੇ ਕਰੀਬ ਇਹ ਪਾਣੀ ਵੱਧ ਚੁੱਕਾ ਔਰ ਪਾਣੀ ਦੀ ਸਪੀਡ ਕਾਫੀ ਜ਼ਿਆਦਾ ਵਾ। ਇਸ ਟਾਈਮ ਪਾਣੀ ਦੇ ਵਿੱਚ ਅਸੀਂ ਅਗਨ ਬੋਟ ਦੇ ਜ਼ਰੀਏ ਲੋਕ ਜਿਹੜੇ ਘਰਾਂ ਦੇ ਵਿੱਚ ਨੇ ਉਹਨਾਂ ਦਾ ਪਤਾ ਲੈਣ ਲਈ ਪਹੁੰਚਦੇ ਹਾਂ ਕਿ ਹਾਂ ਵੀ ਉਹਨਾਂ ਨੂੰ ਰਾਤ ਨੂੰ ਉਹ ਕਿਸ ਤਰ੍ਹਾਂ ਰਹਿੰਦੇ ਨੇ, ਕਿਹੜੀਆਂ-ਕਿਹੜੀਆਂ ਮੁਸੀਬਤਾਂ ਦਾ ਸਾਹਮਣਾ ਕਰਦੇ ਨੇ।
ਤਿੰਨ ਚਾਰ ਮਿੰਟ
ਕੋਸ਼ਿਸ਼ ਕਰਦੇ ਹਾਂ ਕਿ ਬਾਬਾ ਜੀ ਸਾਨੂੰ ਲੈ ਕੇ ਚੱਲੇ ਨੇ।
ਬਸ ਮੈਨੂੰ ਤਾਂ ਮਿੰਟੋ ਮਿੰਟ ਚੱਲ ਗਿਆ ਮੈਂ ਕੋਈ।
ਬੈਠ ਗਏ ਹਾਂ, ਹੁਣ ਅਸੀਂ ਜਾਵਾਂਗੇ ਤਿੰਨ ਚਾਰ ਕਿਲੋਮੀਟਰ ਤੇ, ਜਿੱਥੇ ਰਸਤੇ ਦੇ ਵਿੱਚ ਲੋਕਾਂ ਦੇ ਘਰਾਂ ਦੇ ਵਿੱਚ ਕਿ ਕਿਹੜੀਆਂ ਕਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਦੇ ਨੇ, ਰਾਤ ਨੂੰ ਕਿਵੇਂ ਉਹ ਰਾਤ ਗੁਜ਼ਾਰਦੇ ਨੇ ਇੰਨੀ ਦੁੱਖ ਦੀ ਘੜੀ ਦੇ ਵਿੱਚ। ਅੱਧੀ ਰਾਤ ਹੋ ਗਈ, ਤੁਸੀਂ ਹਜੇ ਵੀ ਜਾਗਣ ਦੇ ਆ, ਸੌਂਦੇ ਨਹੀਂ ਤੁਸੀਂ ਕਿਸੇ ਟਾਈਮ?
ਹਾਂਜੀ।
ਨਹੀਂ, ਨੀਂਦ ਨਹੀਂ ਆਉਂਦੀ ਤੇ
ਫਿਕਰਾਂ ਨਾਲ ਹੀ ਨੀਂਦ ਨਹੀਂ ਆਉਂਦੀ ਤੇ ਕੀ ਕਰੀਏ।
ਹਾਂ, ਸਾਰੀ ਫਸਲ ਖਤਮ ਹੋ ਗਈ, ਟਰੈਕਟਰ ਖੜੇ ਆ, ਗੱਡੀਆਂ ਖੜੀਆਂ ਨੇ, ਪਾਣੀ ਲਗਾਤਾਰ ਵੱਧ ਰਿਹਾ ਵਾ।
ਹਾਂਜੀ।
ਤੁਸੀਂ ਆ ਘਰ ਕੋਠਾ ਡਿੱਗ ਸਕਦਾ ਕਿਸੇ ਟਾਈਮ, ਤੁਸੀਂ ਇੱਥੇ ਹੋ, ਤੁਹਾਨੂੰ ਤੁਸੀਂ ਗਏ ਨਹੀਂ ਇੱਥੋਂ
ਹਾਂਜੀ। ਹਾਂਜੀ।
ਇੰਨਾ ਇੰਨਾ ਘਾਹ ਉੱਤੇ
ਰੈਸਕਿਊ ਤੇ?
ਗਏ ਸਾਂ, ਅੱਜ ਹੀ ਆਏ ਆ।
ਕੋਠਿਆਂ ਦੇ ਉੱਤੇ ਅੱਜ ਹੀ ਆਂਦਾ ਹੁਣ।
ਜਦੋਂ ਇੱਥੇ ਤੁਰਿਆ ਫਿਰਦਾ ਸੀ ਪਾਣੀ, ਗਏ ਰਹੇ ਆ, ਤਿੰਨ ਦਿਨ ਬਾਸੇ ਰਹੇ, ਅੱਜ ਆਏ ਘਰੇ।
ਹੂੰ ਹੂੰ ਹੂੰ
ਉਹ ਵੀ ਇਕੱਲੇ ਕਰਕੇ ਵੀ ਹੁਣ ਇਕੱਲਾ ਹੀ ਬੰਦੇ ਦਾ ਕੋਈ ਹੁੰਦਾ ਨੀ ਗਾ, ਸੱਪ ਸਲੂੰਗੜੀ ਸੌ ਹੁੰਦੀ ਹੈ।
ਹੂੰ ਹੂੰ
ਬੱਚਾ ਫਿਰ ਨਹੀਂ, ਦੋ ਜਣੇ ਹੋਣਗੇ, ਇੱਕ ਦੂਜੇ ਦਾ ਸਾਥ ਦੇਵਾਂਗੇ।
ਆਹ ਦੇਖੋ, ਆਹ ਡੂੰਘੇ ਬੋਰ ਕਰਾਏ ਆ, ਗੰਦਾ ਪਾਣੀ ਪੈ ਗਿਆ ਇਹਦੇ ਵਿੱਚ।
ਹੂੰ
ਬਾਹਰ ਮੈਂ ਕਿਵੇਂ ਜਾਂ ਤਰੇੜੋਂ ਪਾਣੀ ਡੂੰਘਾ ਏ ਨਾ। ਸਾਡੀ ਇੱਥੇ ਆ ਫਸਲ ਰਹੀ ਆ, ਪਾਣੀ ਸਾਡੇ ਮਾੜੇ ਹੋ ਗਏ ਆ।
ਹੂੰ ਹੂੰ
ਆਹ ਡੰਗਰਾਂ ਦੀਆਂ ਖੁਰਲੀਆਂ, ਆਹ ਦੋ ਡੰਗਰ ਰੱਖੇ, ਦੱਸੋ ਇਹਦੇ ਵਿੱਚ ਕੀ ਕੋ ਖਾਊਗਾ, ਕੀ ਪੀਊਗਾ?
ਹੂੰ ਹੂੰ ਹੂੰ
ਮਾਰੀ ਦੇ ਡੰਗਰ ਵੀ ਬਾਹਰ ਕੱਢਤੇ ਆ। ਦੱਸ ਕਿੱਧਰ ਜਾਈਏ? ਆ ਟੂਬ ਰੱਖੀ ਆ, ਉਹਦੀ ਵੀ ਫੂਕ ਨਿਕਲਦੀ ਰਾਤ ਨੂੰ। ਦੱਸ ਡਾਕ- ਇੱਕ ਡਾਕਟਰ ਹੋ ਕੇ ਜਾਊ ਕਿੱਧਰ? ਨਾ ਬੇੜੀਆਂ ਸਰਕਾਰ ਕੋਲੇ ਕੁਛ ਵੀ ਨਹੀਂ।
ਜਾਊਗਾ ਟੂਬ ਤੇ ਜਾਂਦਾ ਜੀ।
ਹੂੰ
ਇਹ ਵੀ ਪੈਂਚਰ ਹੋਈ ਆ, ਵੇਖ ਲਾ। ਮੰਗ ਕਰਦੇ ਆ ਸਾਨੂੰ ਆ ਨਹਿਰੀ ਰੂਪ ਦੇ ਦੇਣ ਤੇ ਅਸੀਂ ਸੌਖੇ ਰਹਿ ਜਾਈਏ। ਜੇ ਨਹੀਂ ਦੇਣਾ ਲੈਣਾ ਸਾਨੂੰ ਇੱਥੋਂ ਕਿਸੇ ਦਾ ਆਪਦਾ ਲਾ ਦੇਣ, ਅਸੀਂ ਆਪਦਾ ਪਾਸੇ ਆਸੇ ਚਲ ਜਾਈਏ। ਅਸੀਂ ਕੀ ਲੈਣਾ ਇੱਥੋਂ? ਸਾਨੂੰ ਕਿਸੇ ਚੀਜ਼ ਦੀ ਲੋੜ ਨਹੀਂ, ਨਾ ਸਾਨੂੰ ਮੁਆਵਜ਼ੇ ਦੀ ਲੋੜ ਆ, ਨਾ ਸਾਨੂੰ ਕਿਸੇ ਚੀਜ਼ ਦੀ ਲੋੜ ਨਹੀਂ ਗੀ।
ਹੂੰ ਕਿਸ ਚੀਜ਼ ਦੀ ਲੋੜ ਹੈ ਫਿਰ?
ਸਾਨੂੰ ਲੋੜ ਆ ਜਿਹੜਾ ਸਾਡੇ ਨਾਲ ਇਸ ਵੇਲੇ ਮੋਢੇ ਨਾਲ ਮੋਢਾ ਲਾ ਕੇ ਖਲੋ ਜੇ, ਦਰਦ ਸਾਡਾ ਸੁਣ ਲੇ।
ਦਰਦ ਸੁਣ ਲਈ,